ਹਾਏ ਜਾਨੂ, ਮੈਂ ਰਸਮਲਾਈ ਖਵਾ ਦੇ, ਮੈਂ ਤੇਰੇ ਨਾਲ ਵਿਆਹ ਕਰਵਾਉਂਗੀ। ਹਾਏ ਜਾਨੂ, ਮੈਂ ਰਸਮਲਾਈ ਖਵਾ ਦੇ, ਮੈਂ ਤੇਰੇ ਨਾਲ ਵਿਆਹ ਕਰਵਾਉਂਗੀ। ਮੁੰਡਾ ਤਾਂ ਲੱਭਿਆ, ਸੁਨੱਖਾ ਮੁੰਡਾ ਲੱਭ ਗਿਆ। ਕਿੱਥੇ ਆ? ਆਹ ਦੇਖ ਸਾਹਮਣੇ ਬੈਠਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ? ਠੀਕ ਹੋ ਸਾਰੇ? ਕਈ ਨਾ ਵੀਰ ਭੈਣਾਂ ਦੇ ਮੈਨੂੰ ਕਮੈਂਟ ਆਉਂਦੇ ਵੀ ਤੁਸੀਂ ਵਲੌਗਰਾਂ ਤੇ ਹੀ ਕਿਉਂ ਬੋਲਦੇ ਹੋ, ਹੋਰ ਮੁੱਦਿਆਂ ਤੇ ਵੀ ਬੋਲਿਆ ਕਰੋ। ਤੇ ਮੇਰੀ ਰਿਕੁਐਸਟ ਹੈ ਉਹਨਾਂ ਲਈ ਵੀ ਮੇਰੀ ਪ੍ਰੀਵੀਅਸ ਵੀਡੀਓ ਜਾ ਕੇ ਦੇਖੋ, ਮੈਂ ਹਰ ਮੁੱਦੇ ਤੇ ਬੋਲਦੀ ਹਾਂ, ਚਾਹੇ ਉਹ ਕਲਕੱਤਾ ਰੇਪ ਕੇਸ ਹੋਵੇ, ਚਾਹੇ ਨਾਨਕਸਰ ਵਾਲਾ ਮੁੱਦਾ ਹੋਵੇ, ਜੱਸੀ ਬਾਬੇ ਵਾਲਾ ਮੁੱਦਾ ਹੋਵੇ, ਕੈਟ ਫਿਸ਼ਿੰਗ, ਡਿਜੀਟਲ ਫਰੋਡ, ਹਰ ਮੁੱਦੇ ਤੇ ਮੇਰੀਆਂ ਵੀਡੀਓਜ਼ ਤੁਹਾਨੂੰ ਪਈਆਂ ਮਿਲ ਜਾਣਗੀਆਂ। ਤੇ ਨਾਲੇ ਜਿਹੜੀ ਰੋਸਟਿੰਗ ਹੈਗੀ ਹੈ, ਅਸੀਂ YouTube guideline ਦੇ ਅੰਡਰ ਹੀ ਕਰਦੇ ਹੈਗੇ ਆ। ਤੇ ਰੋਸਟਿੰਗ ਜਾਂ ਟਰੋਲਿੰਗ ਕਿਹਦੀ ਨਹੀਂ ਹੁੰਦੀ? ਮੁੱਖ ਮੰਤਰੀ ਦੀ, ਪ੍ਰਧਾਨ ਮੰਤਰੀ ਦੀ, ਫਿਲਮ ਸਟਾਰਸ ਦੀ। ਜਦੋਂ ਵੀ ਸਰਕਾਰ ਕੋਈ ਗਲਤ ਨੀਤੀ ਬਣਾਉਂਦੀ ਹੈ ਤਾਂ ਪਬਲਿਕ ਆਪਣਾ ਰੋਸ ਪ੍ਰਗਟ ਕਰਦੀ ਹੈਗੀ ਹੈ, ਚਾਹੇ ਵੀਡੀਓ ਰਾਹੀਂ ਹੋਵੇ, ਚਾਹੇ ਲਿਖ ਕੇ ਹੋਵੇ। ਤਾਂ ਰੋਸਟਿੰਗ ਸਾਰਿਆਂ ਦੀ ਹੁੰਦੀ ਹੈ। ਤੇ ਜਿਹੜੇ ਵਲੌਗਰ ਕਹਿੰਦੇ ਸਾਨੂੰ ਰੋਸਟ ਨਾ ਕਰੋ, ਸਾਨੂੰ ਬੋਲੋ ਨਾ, ਜਦ ਪ੍ਰਧਾਨ ਮੰਤਰੀ ਨੂੰ ਲੋਕ ਬੋਲ ਸਕਦੇ ਤੇ ਇਹ ਕਿਹੜੇ ਖੇਤ ਦੀ ਮੂਲੀ ਹੈ, ਇਹਨਾਂ ਨੂੰ ਕਿਉਂ ਨਾ ਬੋਲਿਆ ਜਾਵੇ? ਠੀਕ ਹੈ ਜੀ। ਤਾਂ ਰੋਸਟਿੰਗ ਅਸੀਂ ਆਪਣੀ ਹੱਦਾਂ ਦੇ ਅੰਦਰ ਰਹਿ ਕੇ ਕਰਦੇ ਹਾਂ, ਨਾ ਕਿਸੇ ਨੂੰ ਗਾਲ ਕੱਢੀ ਤੇ ਨਾ ਕਿਸੇ ਨੂੰ ਕੁਝ ਫਾਲਤੂ ਕਹੀਦਾ ਹੈਗਾ। ਤੇ ਅੱਜ ਆਪਣੇ ਕੋਲ ਆਈ ਹੋਈ ਹੈ sonu kaur ਦੀ ਭੈਣ, ਜਿਹੜੀ ਆਪਾਂ ਨੂੰ ਥੋੜੇ ਦਿਨ ਪਹਿਲਾਂ ਹੀ ਮੈਰਿਡ ਲਾਈਫ ਦੇ ਉੱਤੇ ਗਿਆਨ ਦੇ ਰਹੀ ਸੀ। ਇਹਨੂੰ ਮੈਂ ਸਮਝਾਇਆ ਸੀ ਗਿਆਨ ਨਾ ਦੇ, ਦੇਖੋ ਹੁਣ ਇਹਦੇ ਨਾਲ ਕੀ ਹੋਇਆ, ਆਓ ਦੇਖੀਏ।
ਸੋਚਿਆ ਜਾਵੇ ਤਾਂ ਮੈਰਿਡ ਲਾਈਫ 'ਚ ਵੀ ਖੁਸ਼ੀ ਹੁੰਦੀ ਆ, ਜੇ ਆਪਾਂ ਇੱਕ ਦੂਜੇ ਨੂੰ ਸਮਝ ਕੇ ਚੱਲੀਏ ਤਾਂ, ਹਨਾ। ਤੇ ਬਾਕੀ ਜੇ ਆਪਾਂ ਇੱਕ ਦੂਜੇ ਨਾਲ ਲੜਦੇ ਝਗੜਦੇ ਰਵਾਂਗੇ ਤਾਂ ਜ਼ਿੰਦਗੀ ਜਮਾਂ ਬੇਕਾਰ ਹੋ ਜਾਂਦੀ ਹੈ ਨਾ, ਤੁਹਾਨੂੰ ਪਤਾ ਹੀ ਆ। ਬਟ ਮੈਂ ਤੇ ਮੇਰੇ ਹਸਬੈਂਡ ਤਾਂ ਪੂਰੇ ਹੈਪੀ ਆ ਇੱਕ ਦੂਜੇ ਨਾਲ, ਹਨਾ। ਅਸੀਂ ਕਦੇ ਕਿਸੇ ਇੱਕ ਦੂਜੇ ਨਾਲ ਕਦੇ ਵੀ ਨਹੀਂ ਲੜੇ ਝਗੜੇ ਵਿਆਹ ਤੋਂ ਪਹਿਲਾਂ ਵੀ, ਕਿਉਂਕਿ ਮੇਰੀ ਲਵ ਮੈਰਿਜ ਆ, ਸਾਨੂੰ ਸਾਰਿਆਂ ਨੂੰ ਦੱਸ ਦੇਣਾ।
ਵਿਆਹ ਨੂੰ 5 ਦਿਨ ਨਹੀਂ ਹੋਏ ਸੀ ਤੇ ਮੈਰਿਡ ਲਾਈਫ ਤੇ ਗਿਆਨ ਦੇਣ ਆ ਗਈ ਸੀ। ਉਦੋਂ ਮੈਨੂੰ ਸਮਝਾਇਆ ਸੀ ਗਿਆਨ ਨਾ ਦੇ। ਯੂਨੀਵਰਸ ਦੇ ਵਿੱਚ ਕੋਈ ਵੀ ਕਪਲ ਇਹੋ ਜਿਹਾ ਨਹੀਂ ਹੈਗਾ ਜਿਹਦੇ ਵਿੱਚ ਲੜਾਈ ਹੁੰਦੀ ਨਾ ਹੋਵੇ। ਪੰਜਾਬ ਦੇ ਵਿੱਚ ਨਾ ਅੱਧੇ ਘਰਾਂ ਦੇ ਵਿੱਚ ਨਾ ਰਾਤ ਨੂੰ ਤਲਾਕ ਹੋਏ ਹੁੰਦੇ ਤੇ ਸਵੇਰੇ ਸੁਲਾਹ ਹੋਈ ਹੁੰਦੀ ਹੈ। ਇਹ ਕਹਿੰਦੀ ਸੀ ਮੇਰੇ ਤੇ ਮੇਰੇ ਹਸਬੰਡ ਦੇ ਵਿੱਚ ਲੜਾਈ ਨਹੀਂ ਹੁੰਦੀ। ਆਓ ਦੇਖੋ 15ਵੇਂ ਦਿਨ ਹੁਣ ਇਹਦੇ ਨਾਲ ਕੀ ਹੋਇਆ। ਮੇਰੀ ਹੋ ਗਈ ਮੇਰੇ ਹਸਬੰਡ ਦੇ ਨਾਲ ਲੜਾਈ, ਇਹਨੇ ਹੁਣ ਆ ਲਾਇਆ ਥੰਬਨੇਲ। ਤੇ ਸਮਝ ਤੋਂ ਬਾਹਰ ਹੈ ਕਿੱਥੋਂ ਇਹਨਾਂ ਦੇ ਵਿੱਚ ਇੰਨਾ ਕੌਨਫੀਡੈਂਸ ਆਉਂਦਾ ਜਿਹੜੇ ਪੰਜਵੇਂ ਦਿਨ ਹੀ ਗਿਆਨ ਦੇਣ ਚਲੀਆਂ ਆਉਂਦੀਆਂ ਹੈਗੀਆਂ। ਲੜਾਈ ਵਿੱਚ ਵੀ ਸਿਰਫ ਇਹਨੇ ਆਪਣੀ ਬੇਇੱਜ਼ਤੀ ਹੀ ਕਰਵਾਈ, ਹੋਰ ਕੁਝ ਨਹੀਂ ਕਰਵਾਇਆ। ਦੇਖੋ।
ਤੇ ਫਿਰ ਗੁੱਸਾ ਚੜ ਜਾਂਦਾ, ਫਿਰ ਮੈਂ ਤਾਂ ਹੀ ਬੋਲਦੀ ਆ, ਊਂ ਤਾਂ ਨਹੀਂ ਬੋਲਦੀ।
ਉਹ 2 ਮਿੰਟ ਬਹਿ ਜਾਣ ਤੇ ਹੁਣ ਢੂਈ ਸਿੱਧੀ ਕਰ ਲੈਣ, ਸਵੇਰ ਦਾ ਤੁਰਿਆ ਫਿਰਦੇ।
ਠੀਕ ਆ ਫਿਰ, ਐਂ ਥੋੜੀ ਕਰਦੇ ਹੁੰਦੇ ਆ।
ਤੂੰ ਤਾਂ ਜਿਵੇਂ ਸਲੋਕਾ ਪਾਤਾ ਹਨਾ ਹੁੰਦੇ ਸਰ।
ਸਰੋਪਾ ਹੀ ਪਾਇਆ, ਹੋਰ ਕੀ ਕੀਤਾ? ਗਾਲਾਂ ਮਿਲ ਗਈਆਂ ਬਹੁਤ ਆ ਹੁਣ। ਨਹਾ ਧੋ ਕੇ ਠੰਡਾ ਹੋ ਗਿਆ ਹੁਣ ਗਾਲਾਂ ਖਾ ਕੇ। ਹੁਣ ਬਰਗਰ ਤਾਂ ਖਵਾ ਦੇ, ਗਾਲਾਂ ਤਾਂ ਖਾ ਲਈਆਂ।
ਉਹਨੂੰ ਕਹਿੰਦਾ ਵੀ ਪਿਆ ਢੂਈ ਸਿੱਧੀ ਕਰ ਲੈਂਦੇ, ਮੈਂ ਸਵੇਰ ਦਾ ਤੁਰੇ ਫਿਰਦਾ, ਆਰਾਮ ਕਰ ਲੈਂਦੇ। ਉਹਦੇ ਉੱਤੇ ਚੜ੍ਹ ਕੇ ਬੈਠੀ ਹੋਈ ਹੈ, ਉੱਤੋਂ ਉਹਨੂੰ ਕਹਿੰਦੀ ਪਈ ਹੈ ਗਾਲਾਂ ਖਾ ਕੇ ਸਰੋਪਾ ਪਵਾ ਲਿਆ। ਸ਼ਰਮ ਨਹੀਂ ਆਉਂਦੀ? ਆਂਦੇ ਘਰ ਵਾਲੇ ਨੂੰ ਗਾਲਾਂ ਤੂੰ ਕੱਢਦੀ ਪਈ ਹੈ, ਠੀਕ ਹੈ। ਜੇ ਉਹਨੇ ਇੱਕ ਗਾਲ ਕੱਢਤੀ ਨਾ, ਤੇਰਾ ਪੂਰਾ ਖਾਨਦਾਨ ਲਪੇਟ ਦੂਗਾ। ਬੰਦੇ ਨੂੰ ਬਥੇਰੀਆਂ ਗਾਲਾਂ ਆਉਂਦੀਆਂ ਹੁੰਦੀਆਂ। ਟਿਕ ਜਾ, ਟਿਕ ਜਾ ਜਿੱਥੇ ਬੈਠੀ ਆ। ਜੋ ਕਹਿ ਰਿਹਾ ਆਰਾਮ ਕਰਨ ਦੇ ਤੇ ਉਹਨੂੰ ਕਰਨ ਦੇ, ਹਟ ਜਾ। ਤੈਨੂੰ ਵੱਡੀ ਮੈਡਮ ਨੂੰ ਗੁੱਸਾ ਆ ਗਿਆ ਸੀ। ਸਾਰਾ ਦਿਨ ਸਵੇਰ ਦੀ ਘਰੇ ਵਿਹਲੀ ਬੈਠੀ ਹੈ, ਪਹਿਲਾਂ ਥੋੜ੍ਹੀ ਦੇਰ ਪਹਿਲਾਂ ਬੱਚਿਆਂ ਨਾਲ ਬੰਟੇ ਖੇਡ ਕੇ ਆਈ ਹੈ ਤੇ ਹੁਣ ਗੁੱਸਾ ਆ ਗਿਆ ਸੀ।
ਆਏਂ ਗੁੱਸੇ ਨਾਲ ਝਾਕਦਾ।
ਦੰਦ ਤਾਂ ਨਿਕਲਣੇ ਨਹੀਂ ਫਿਰ।
ਤੇ ਫਿਰ ਮੈਂ ਡੈਡੀ ਨੂੰ ਫੋਨ ਵੀ ਕਰ ਦੂੰ, ਲੈ ਜਾਓ।
ਕਰ ਦੇ ਫਿਰ, ਮੈਂ ਤੈਨੂੰ ਕਿਹਾ ਜਾ ਵੜ।
ਮੈਂ ਜਾ ਵੀ ਵੜੂੰਗੀ।
ਜਾ ਵੜ ਫਿਰ। ਮੈਂ ਤਾਂ ਕਹਿ ਤਾ ਸੀਗਾ ਸੋਨੂ ਨੂੰ ਭੇਜ ਦੇ।
ਫਿਰ ਰੋਟੀ ਨਹੀਂ ਪੱਕਣੀ, ਦੇਖ ਲਾ।
ਕੋਈ ਗੱਲ ਨਹੀਂ, ਮੈਂ ਖਾ ਲੂੰਗਾ, ਜੇ ਮੇਰਾ ਆਪੇ ਬਣਾ ਕੇ ਖਾ ਲੂੰਗਾ। ਹੁੰਦੀ ਹੈ ਬਣਾਉਣੀ।
ਕੋਈ ਨਹੀਂ, ਮੈਂ ਬਣਾ ਹੱਥ ਨਹੀਂ ਟੁੱਟੇ ਮੇਰੇ।
ਹੱਥ ਨਹੀਂ ਟੁੱਟੇ ਮੇਰੇ।
ਬੇਅਕਲ ਜਨਾਨੀ, ਉਹਨੂੰ ਧਮਕੀ ਨਾ ਦੇ, ਮੈਂ ਪੇਕੇ ਵਗ ਜੂੰਗੀ, ਠੀਕ ਹੈ? ਉਹ ਸਾਰੀ ਉਮਰ ਇਕੱਲਾ ਹੀ ਰਹਿੰਦਾ ਰਿਹਾ, ਉਹਦੇ ਮਾਂ ਪਿਓ ਹੈ ਨਹੀਂ, ਉਹਨੂੰ ਰੋਟੀ ਪਾਣੀ ਸਭ ਬਣਾਉਣਾ ਆਉਂਦਾ। ਹੁਣ ਬੇਇੱਜ਼ਤੀ ਕਰਾ ਕੇ ਚੰਗੀ ਰਹੀ ਹੈ? ਉਹ ਕਹਿੰਦਾ ਜਾਣਾ, ਚੱਲ ਜਾ। ਕਿਉਂ ਉਹਨੂੰ ਗੁੱਸਾ ਚੜਾਈ ਜਾਂਦੀ ਹੈ? ਉੱਤੇ ਚੜ੍ਹ ਕੇ ਬੈਠੀ ਹੋਈ ਹੈ, ਉੱਠ ਜੋ ਜੀ, ਉੱਠ ਜੋ ਜੀ। ਹਜੇ ਤੱਕ ਨਾ ਉਹ ਕੰਮ ਕਰਦਾ ਹੈਗਾ, ਪੈਸੇ ਕਮਾਉਂਦਾ ਹੈਗਾ। ਜੇ ਉਹ ਕਦੀ ਵਲੋਗਿੰਗ ਤੋਂ ਰੋਟੀ ਚੱਲਦੀ ਹੁੰਦੀ, ਫਿਰ ਤੈਨੂੰ ਇੱਥੇ ਰੱਖ ਲੈਂਦਾ। ਹੁਣ ਉਹਨੂੰ ਕੋਈ ਪਰਵਾਹ ਨਹੀਂ ਹੈਗੀ, ਜਾਂਦੀ ਜਾਂਦੀ ਲੱਗੇ, ਤੂੰ ਟਿਕ ਜਾ।
ਉੱਠ ਜਾਓ।
ਕੋਈ ਨਾ, ਉੱਠ ਜੂਗਾ ਯਾਰ, ਕਿਉਂ ਤੰਗ ਕੀਤਾ ਤੂੰ?
ਨਹੀਂ, ਨਹੀਂ ਉੱਠਣਾ।
ਕੋਈ ਨਾ, ਮੈਂ ਖਾ ਲੂੰਗਾ, ਕੋਈ ਨਾ।
ਕਦੋਂ ਖਾਓਗੇ?
ਮੈਨੂੰ ਭੁੱਖ ਲੱਗੀ।
ਤੇ ਮੈਨੂੰ ਤਾਂ ਹੁਣ ਲੱਗੀ ਆ।
ਖਾ ਲਾ।
ਤੇ ਜੇ ਮੈਂ ਨਾ ਖਾਣੀ ਹੋਵੇ ਇਕੱਲੀ ਨੇ ਫੇਰ?
ਫਿਰ ਵੇਟ ਕਰ।
ਚਲ ਅੱਜ ਕੁਛ ਬਣਾ, ਬਾਹਰੋਂ ਲਿਆ ਦੇ ਕੁਛ ਖਾਣ ਨੂੰ।
ਲਿਆ ਦੂੰਗਾ।
ਕੀ ਲਿਆਉਂਗੇ?
ਕੀ ਖਾਣਾ ਉਹ ਲਿਆ ਦੂੰਗਾ।
ਬਰਗਰ।
ਲਿਆ ਦਿੰਦਾ ਕੋਈ ਨਾ।
ਹੁਣੀ ਲਿਆ ਕੇ ਦਿਓ, ਲਿਆ ਦਿਓ। ਖਾਣਾ ਮੈਂ ਤਾਂ, ਲਿਆ ਦਿਓ, ਲਿਆ ਦਿਓ।
ਲਿਆ ਦਿੰਦਾ ਫਿਰ। 2 ਮਿੰਟ ਸਾਹ ਤਾਂ ਲੈ ਲੈਣ ਦੇ, ਘਰੇ ਵੜਿਆ ਨੀ ਗਾ।
ਬਾਈ ਗੋਡ, ਹੁਣ ਇਹਦੀ ਹਰਕਤਾਂ ਦੇਖ ਕੇ ਨਾ ਮੈਨੂੰ ਗੁੱਸਾ ਆਉਂਦਾ ਪਿਆ ਹੈਗਾ। ਬਰਗਰ ਲਿਆ ਦਿਓ, ਹੁਣੇ ਲਿਆ ਦਿਓ। ਤੂੰ 5 ਸਾਲ ਦੀ ਜਵਾਕੜੀ ਹੈ ਜਿਹੜੀ ਤੈਨੂੰ ਹੁਣੇ ਚੀਜ਼ ਚਾਹੀਦੀ ਹੈਗੀ? ਉਹ ਕਹਿੰਦਾ ਪਿਆ ਵੀ ਮੈਂ ਉੱਠ ਜਾਣਾ ਹੈਗਾ, ਮੈਂ ਤੁਹਾਡੇ ਬਿਨਾਂ ਰੋਟੀ ਨਹੀਂ ਖਾਣੀ। ਤੇ ਜਿਹੜੀ ਹੁਣ ਥੋੜ੍ਹੀ ਦੇਰ ਪਹਿਲਾਂ ਤੂੰ ਦੁੱਧ 'ਚ ਪੱਤੀ ਪਾ ਕੇ ਪੀਤੀ ਸੀ, ਉਹ ਵੀ ਤਾਂ ਕੱਲੀ ਹੀ ਪੀਤੀ ਸੀ। ਆ ਬੈੱਡ ਦੀ ਢੋਹ ਦੇ ਪਿੱਛੇ ਤੁਹਾਡੇ ਸਲੇਟੀਆਂ ਦਾ ਡੱਬਾ ਪਿਆ ਹੋਇਆ, ਉਹ ਤੂੰ ਖਾ ਕੇ ਹਟੀ ਹੈ। ਪਹਿਲਾਂ ਤੂੰ ਗਲੀ ਦੇ ਵਿੱਚ ਬੱਚਿਆਂ ਨਾਲ ਬੰਟੇ ਖੇਲਦੀ ਪਈ ਸੀ, ਠੀਕ ਹੈ, ਫਿਰ ਤੂੰ ਗੁਆਂਢੀਆਂ ਦੇ ਘਰੇ ਵੀ ਜਾ ਕੇ ਆਈ ਹੈ, ਉੱਥੇ ਵੀ ਚਾਹ ਪਾਣੀ ਪੀ ਕੇ ਹੀ ਆਈ ਹੋਣੀ ਹੈ ਨਾ। ਇੱਥੇ ਕਹਿੰਦੀ ਪਈ, ਡਰਾਮੇ ਕਰਦੀ ਪਈ, ਮੈਂ ਤਾਂ ਕੱਲੀ ਨਹੀਂ ਖਾ ਸਕਦੀ, ਮੈਂ ਤਾਂ ਕੱਲੀ ਨਹੀਂ ਖਾ ਸਕਦੀ, ਉੱਠ ਕੇ ਹੁਣੇ ਬਰਗਰ ਲਿਆ ਕੇ ਦਿਓ। ਉਹਨੂੰ ਟਿਕ ਲੈਣ ਦੇ, ਜੇ ਉਹ ਮਾੜਾ ਜਿਹਾ ਵੀ ਬੋਲ ਪਿਆ ਨਾ, ਫਿਰ ਇੱਥੇ ਵਿਵਾਦ ਹੋ ਜਾਣਾ, ਵਿਵਾਦ।
ਬਸ ਰਹਿਣ ਦੇ, ਬਸ ਕਰ।
ਠੀਕ ਲੱਗੀ?
ਰਹਿਣ ਦੇ, ਬਾਹਲਾ ਨਾ ਲਾ ਮੇਕਅਪ, ਉਤਰ ਜਾਣੀ ਜਾਂਦੇ ਜਾਂਦੇ।
ਉਤਰ ਜਾਣੀ ਜਾਂਦੇ ਜਾਂਦੇ। ਭਾਜੀ, ਕਲੀਅਰ ਕਰੋ, ਲਿਪਸਟਿਕ ਕਿੱਦਾਂ ਜਾਂਦੇ ਜਾਂਦੇ ਉਤਰ ਜਾਏਗੀ? ਇੱਥੇ ਪੰਜਾਬ 'ਚ ਬੜੇ ਖਚਰੇ ਬੰਦੇ ਬੈਠੇ ਹੈਗੇ ਆ, ਡਬਲ ਡਬਲ ਮੀਨਿੰਗ ਕੱਢ ਲੈਂਦੇ, ਫਿਰ ਤੁਹਾਨੂੰ ਲੱਗੂਗਾ ਗੁੱਸਾ। ਬਈ ਜਦੋਂ ਇਹਨੇ ਵਲੌਗਿੰਗ ਸਟਾਰਟ ਕੀਤੀ ਸੀ ਨਾ ਸੁਖਪ੍ਰੀਤ ਨੇ, ਮੈਨੂੰ ਲੱਗਿਆ ਸੀ ਥੋੜ੍ਹੀ ਸਿਆਣੀ ਕੁੜੀ ਹੋਊਗੀ, ਬਟ ਇਹਨੂੰ ਦੇਖ ਕੇ ਨਾ ਮੈਨੂੰ ਸੋਨੂ ਵਧੀਆ ਲੱਗਣ ਲੱਗ ਗਈ ਹੈ। ਸੌਰੀ, ਬਟ ਮੈਨੂੰ ਅੱਜ ਦੀ ਡੇਟ 'ਚ ਇਹਦੇ ਨਾਲੋਂ ਸੋਨੂ ਬੈਟਰ ਲੱਗਦੀ ਹੈ। ਕੀ ਕਰਾਂ ਦੱਸੋ ਇਹਨਾਂ ਦਾ। ਖੋਸੇ ਵੀਰ, ਆਪਣੀ ਸਾਲੀ ਨੂੰ ਸਮਝਾ ਲਾ, ਕਿੱਦਾਂ ਬਾਲ ਖਿਲਾਰ ਕੇ ਭੂਤਨੀ ਬਣ ਕੇ ਬੈਠੀ ਹੋਈ ਹੈ। ਸਮਝਾ ਆਪਣੀ ਸਾਲੀ ਨੂੰ ਖੋਸੇ ਵੀਰ। ਸੋਨੂ ਨਾਲ ਤੇਰੀ ਲਿਹਾਜ਼ ਹੈ, ਉਹਦੇ ਹੱਥ ਸੁਨੇਹਾ ਘੱਲ ਦੇ।
ਮੈਂ ਤਾਂ ਲਾਉਂਦੀ ਵੀ ਨਹੀਂ।
ਹੋਰ ਕੀ ਕਰੀ ਜਾਨੀ ਇਹ?
ਨਹੀਂ ਵੀ ਮਤਲਬ ਮੈਂ ਤਾਂ ਬਾਹਲਾ ਲਾਉਂਦੀ ਵੀ ਨਹੀਂ।
ਦਿਸੀ ਜਾਂਦਾ।
ਸੋਹਣੀ ਲੱਗੀ, ਦੁਬਾਰਾ ਲਾਉਣੀ ਇੱਕ ਸ਼ੇਡ ਹੋਰ।
ਦੁਨੀਆ ਜਹਾਨ ਦਾ ਕਲੀ ਚੂਨਾ ਪੋਤ ਕੇ ਹਜੇ ਮੈਂ ਜ਼ਿਆਦਾ ਲਾਂਦੀ ਨਹੀਂ ਐ। ਲਿਪਸਟਿਕ ਦਾ ਇੱਕ ਸ਼ੇਡ ਹੋਰ ਲਾਨੀ ਐ। ਇਹਨੇ ਨਾ ਕੰਧਾਂ ਤੋਂ ਜਿੱਦਾਂ ਕਲੀ ਪਪੜੀ ਬਣ ਕੇ ਉਤਰਦੀ, ਉੱਦਾਂ ਉਤਰਨ ਲੱਗ ਜਾਣਾ। ਕਦੀ ਪ੍ਰੋਪਰ ਮੇਕਅਪ ਟਿਊਟੋਰੀਅਲ ਦੇਖਿਆ ਵੀ ਹੈਗਾ? ਨਹੀਂ ਦੇਖਿਆ ਤੇ ਦੇਖ ਲਓ, ਮੇਕਅਪ ਕਰਨਾ ਸਿੱਖ ਲਓ। ਅੱਧੀ ਰੋਸਟਿੰਗ ਤਾਂ ਇਹਦਾ ਘਰ ਵਾਲਾ ਕਰੀ ਜਾ ਰਿਹਾ। ਆਪਾਂ ਨੂੰ ਤਾਂ ਅੱਜ ਬੋਲਣ ਦੀ ਜ਼ਿਆਦਾ ਲੋੜ ਨਹੀਂ ਹੈ, ਮੌਜਾਂ ਲੱਗੀਆਂ। ਉਹ ਵੀ ਕਹੀ ਜਾਂਦੇ ਨਾ, ਦਿਖੀ ਜਾਂਦਾ, ਦਿਖੀ ਜਾਂਦਾ।
ਐਨੀ ਤਾਂ ਜੇ ਕਿਸੇ ਹੋਰ ਦੇ ਲਾਈ ਹੁੰਦੀ ਨਾ, ਉਹਨਾਂ ਨੇ ਕਹਿ ਦੇਣਾ ਸੀਗਾ।
ਕੀ?
ਕੀ ਦੱਸਾਂ, ਬਾਂਦਰ ਬਾਂਦਰੀ ਦੇ ਮੂੰਹ ਵਰਗਾ ਮੂੰਹ ਹੋ ਗਿਆ। ਮੈਂ ਗੱਲਾਂ ਹੀ ਲਾ ਲਾ ਟਮਾਟਰ ਵਰਗੀਆਂ ਕੱਢ ਲੈਂਦੀ ਆ।
ਹੁਣ ਸਹੀ ਹੈ ਨਾ?
ਹਾਂਜੀ।
ਕਿਵੇਂ ਲੱਗ ਰਹੀ ਆ?
ਚੁੜੇਲ।
ਭਾਜੀ, thank you very much. ਜਿਹੜੇ ਵਰਡ ਅਸੀਂ ਨਹੀਂ ਨਾ ਬੋਲ ਸਕਦੇ ਹੁੰਦੇ, ਅੱਜ ਤੁਸੀਂ ਬੋਲੀ ਜਾ ਰਹੇ ਹੋ ਵੀ ਕਿੱਦਾਂ ਦੀ ਲੱਗ ਰਹੀ ਹੈ, ਠੀਕ ਹੈ। ਨਾਲੇ ਜਿਹੜਾ ਤੁਸੀਂ ਕਹਿੰਦੇ ਬਾਂਦਰ ਦੀ ਬੂਥੀ ਵਰਗੀ ਮੂੰਹ ਲਾਲ ਕੀਤਾ, ਉਹਨੂੰ ਸੌਰੀ ਭਾਜੀ, ਬਾਂਦਰ ਦੀ ਬੂਥੀ ਨਹੀਂ ਕਹਿੰਦੇ, ਕੁਝ ਹੋਰ ਕਹਿੰਦੇ ਆ। ਸਮਝਣ ਵਾਲੇ ਸਮਝ ਹੀ ਗਏ ਹੋਣੇ ਆ, ਅਸੀਂ ਇਹੋ ਜਿਹੀ ਵਰਡਿੰਗ ਯੂਜ਼ ਨਹੀਂ ਕਰਦੇ ਹੈਗੇ। ਤਾਂ ਹੁਣ ਇਹ ਆਪ ਹੀ ਕਹੀ ਜਾਂਦਾ, ਦੇਖ ਲਓ, ਚੁੜੇਲ ਲੱਗਦੀ ਪਈ, ਚੁੜੇਲ, ਠੀਕ ਹੈ।
ਚੁੜੇਲ।
ਤੂੰ ਸੀ ਭੂਤ।
ਵੱਡੀ ਚੁੜੇਲ।
ਤੁਸੀਂ ਰਾਖਸ਼।
ਅੱਖਾਂ ਦੇਖੀ ਕਰਦੀ, ਚੁੜੇਲੇ ਚੁੜੇਲੇ।
ਤੁਸੀਂ ਰਾਖਸ਼। ਮੈਨੂੰ ਸੰਧੂਰ ਨਹੀਂ ਭਰਨਾ ਆਇਆ, 15-16 ਦਿਨ ਹੋ ਗਏ ਵਿਆਹ ਨੂੰ।
ਚੁੜੇਲ ਨੂੰ ਕਦੇ ਸੰਦੂਰ ਭਰਨਾ ਆਇਆ?
ਲੈ ਚੁੜੇਲ, ਮੈਂ ਕਿਹੜਾ ਚੁੜੇਲ ਦੇਖੀ ਆ, ਫਿਰ ਤੁਸੀਂ ਦੇਖੀ ਹੋਣੀ।
ਮੈਂ ਤਾਂ ਦੇਖੀ ਜਾਂਦਾ।
15 ਦਿਨ ਹੋ ਗਏ ਵਿਆਹ ਨੂੰ ਤੇ ਇਹਨੂੰ ਸੰਧੂਰ ਭਰਨਾ ਨਹੀਂ ਆਇਆ। ਮੈਰਿਡ ਲਾਈਫ ਤੇ ਗਿਆਨ ਦੇਣਾ ਆ ਗਿਆ, ਵਲੌਗਿੰਗ ਕਰਨੀ ਆ ਗਈ, ਥੰਬਨੇਲ ਲਾਣਾ ਆ ਗਿਆ, ਗਰੀਬੀ ਦੇ ਰੋਣੇ ਕਿੱਦਾਂ ਰੋ ਕੇ ਪਬਲਿਕ ਨੂੰ ਅਟਰੈਕਟ ਕਰਨਾ ਹੈਗਾ, ਕੋਠਿਆਂ ਤੇ ਚੜ੍ਹ ਕੇ ਡਾਂਸ ਕਿੱਦਾਂ ਕਰਨਾ, ਉਹ ਇਹਨੂੰ ਆ ਗਿਆ। ਤੇ ਜਿਹੜਾ ਸਭ ਤੋਂ ਜ਼ਰੂਰੀ ਕੰਮ ਹੁੰਦਾ ਇੱਕ ਔਰਤ ਦਾ, ਗਹਿਣਾ ਹੁੰਦਾ ਸੁਹਾਗਣ ਦਾ, ਸੰਦੂਰ ਭਰਨਾ, ਇਹਨੂੰ ਉਹ ਨਹੀਂ ਆਇਆ। ਤੇ ਹੁਣ ਤੁਸੀਂ ਆਪ ਦੇਖ ਲਓ, ਸੋਸ਼ਲ ਮੀਡੀਆ ਤੇ ਇੱਕ ਦੂਜੇ ਨੂੰ ਚੁੜੇਲ, ਭੂਤ, ਭੂਤਨੀ ਕਹਿ ਰਹੇ ਹੈਗੇ ਆ। ਕੱਲ ਨੂੰ ਜੇ ਫਿਰ ਇਹਨਾਂ ਨੂੰ ਕਿਸੇ ਨੇ ਕਿਹਾ ਇਹੀ ਵਰਡਸ, ਤੇ ਇਹਨਾਂ ਨੂੰ ਗੁੱਸਾ ਕਰਨ ਦਾ ਕੋਈ ਵੀ ਹੱਕ ਨਹੀਂ ਹੈ, ਕਿਉਂਕਿ ਇਹਨਾਂ ਨੇ ਖੁਦ ਡਿਕਲੇਅਰ ਕੀਤਾ ਵੀ ਅਸੀਂ ਆ ਹੈਗੇ ਆ। ਤੇ ਹੁਣ ਤੁਸੀਂ ਇਹਨਾਂ ਦਾ ਦੋਗਲਾਪਨ ਦੇਖ ਲਓ, ਸਾਰਾ ਕੁਝ ਆ ਸਕਦਾ। ਉਧਰ ਮੀਨੂ ਸਿਰਾ ਵੀ ਇਹੀ ਹੈ, ਉਹਨੂੰ ਵੀਡੀਓ ਬਣਾਉਣੀ ਆਉਂਦੀ ਹੈ, ਕੋਈ ਕੰਮ ਨਹੀਂ ਕਰਨਾ ਆਉਂਦਾ, ਉਹਨੂੰ ਐਡੀਟਿੰਗ ਕਰਨੀ ਆਉਂਦੀ, ਕੋਈ ਕੰਮ ਨਹੀਂ ਕਰਨਾ ਆਉਂਦਾ। ਇਹੀ ਸਾਰੇ ਵਲੋਗਰਾਂ ਦਾ ਦੋਗਲਾਪਨ ਹੈ ਜਿੱਥੇ ਗੁੱਸਾ ਆਉਂਦਾ ਆ।
ਕਿੰਨਾ ਕੁ ਰਹਿ ਗਿਆ ਮੇਕਅਪ? ਰੋਟੀ ਰੋਟੀ ਬਣਾ ਲੈ ਯਾਰ।
ਬਸ।
ਪਹਿਲਾਂ ਰੋਟੀਆਂ ਬਣਾ ਲੈਂਦੀ, ਫਿਰ ਮੇਕਅਪ ਕਰ ਲੈਣਾ ਸੀਗਾ।
ਰੋਟੀ ਤਾਂ ਖਵਾਉਂਗੀ ਬਣਾ ਕੇ ਤੁਹਾਨੂੰ।
ਜਿਹੜੇ ਹਿਸਾਬ ਨਾਲ ਲੱਗੀ ਵੀ ਮੇਕਅਪ ਤੇ, ਮੈਨੂੰ ਤਾਂ ਨਹੀਂ ਲੱਗਦਾ ਤੂੰ ਰੋਟੀ ਟਾਈਮ ਸਿਰ ਖਵਾਏਂਗੀ।
ਹਾਏ ਨੀ, ਕਿੰਨੀ ਸੋਹਣੀ ਲੱਗਦੀ ਹੈ।
ਹਾਏ ਨੀ ਮੈਂ ਕਿੰਨੀ ਸੋਹਣੀ ਲੱਗਦੀ ਆ। ਮਾਂ ਵਾਰੀ ਜਾਵੇ, ਤੈਨੂੰ ਕਿੰਨੇ ਮੈਂ ਪਤਾ ਤੂੰ ਸੋਹਣੀ ਲੱਗਦੀ ਪਈ ਐ? ਜਿਹਦੇ ਲਈ ਤੂੰ ਸਜਦੀ ਸਵਰਦੀ ਪਈ ਐ, ਉਹੀ ਤੇਰੇ ਕੋਲ ਖੜਾ ਬੇਇੱਜ਼ਤੀ ਕਰੀ ਜਾਂਦਾ ਹੈ। ਇੰਨੀ ਵੀ ਨਹੀਂ ਵਧੀਆ ਲੱਗਦੀ ਪਈ ਹੈ, ਠੀਕ ਹੈ। ਆ ਜਿਹੜਾ ਠੋਡੀ ਤੇ ਤੇਲ ਲਾਨੀ ਪਈ ਹੈ ਨਾ, ਇਹ 1980 ਵਾਲੀ ਫਿਲਮਾਂ ਦੇ ਵਿੱਚ ਹੀਰੋਇਨਾਂ ਲਾਉਂਦੀਆਂ ਹੁੰਦੀਆਂ ਸੀ। ਪਤਾ ਨਹੀਂ ਕਿਹੜੇ ਜ਼ਮਾਨੇ ਦੇ ਵਿੱਚ ਫਿਰੀ ਜਾਂਦੀ ਹੈਗੀ ਆ। ਉਹ ਰੋਟੀ ਨੂੰ ਉਡੀਕਦਾ ਪਿਆ, ਇਹਨੂੰ ਸੱਜਣ ਸਵਰਨ ਦੀ ਪਈ ਹੋਈ ਹੈ। ਲੱਗਦਾ ਇਹਨੇ ਨਾ ਉਹ ਗਾਣਾ ਜ਼ਿਆਦਾ ਸੁਣ ਲਿਆ, ਸਜਣਾ ਹੈ ਮੁਝੇ ਸਜਣਾ ਕੇ ਲੀਏ। ਤੇ ਜਿਹਦੇ ਲਈ ਸਜਦੀ ਪਈ ਹੈ, ਉਹ ਕੋਲ ਖੜਾ ਇਹਦੇ ਫੁੱਲਾਂ ਦੇ ਹਾਰ ਪਾਈ ਜਾਂਦਾ। ਭੂਤਨੀ ਲੱਗਦੀ ਪਈ, ਚੁੜੇਲ ਲੱਗਦੀ ਪਈ, ਪਤਾ ਨਹੀਂ ਕੀ ਕੀ ਬੋਲੀ ਜਾਂਦਾ। ਅਰੇ ਉੱਠ ਕੇ ਉਹਨੂੰ ਰੋਟੀ ਬਣਾ ਕੇ ਦੇ ਦੇ, ਬੰਦਿਆਂ ਵਿੱਚ ਇੰਨਾ ਸਬਰ ਨਹੀਂ ਹੁੰਦਾ ਹੈਗਾ। ਤੁਸੀਂ ਧਿਆਨ ਦਿੱਤਾ ਅੱਖਾਂ ਕਿੱਦਾਂ ਮਟਕਾਉਂਦੀ ਪਈ ਹੈ, ਆਈਬ੍ਰੋ ਕਿੱਦਾਂ ਉੱਪਰ ਕਰਦੀ ਪਈ ਹੈ, ਜਿੱਦਾਂ ਮੁਮਤਾਜ ਲੱਗਦੀ ਹੋਵੇ। ਹੱਦ ਹੈ।
ਇੰਨੀ ਸੋਹਣੀ ਵੀ ਨਹੀਂ ਲੱਗਦੀ ਜਿੰਨੀ ਸੋਹਣੀ ਤੂੰ ਸਮਝੀ ਜਾਂਦੀ ਹੈ।
ਚੱਲ ਕੋਈ ਨਹੀਂ, ਸੜੀ ਜੀ ਠੀਕ ਹੈ ਮੈਂ ਤਾਂ। ਸੋਹਣੀ ਬਣਨਾ ਵੀ ਨਹੀਂ ਮੈਂ।
ਤੇ ਰੋ ਕੇ ਵੀ ਦਿਖਾ ਦੇ ਹੁਣ।
ਕਿਉਂ? ਮੈਂ ਕਾਹਤੋਂ ਰੋਵਾਂ?
ਇਹ ਵੀ ਕਿੱਥੇ ਰੋਵੇ?
ਰੋਣ ਮੇਰੇ ਦੁਸ਼ਮਣ, ਜਿਹੜੇ ਮੇਰੇ ਤੇ ਮੱਚਦੇ ਆ।
ਵਿਚਾਰੀ ਕਿਸਮਤ ਦੀ ਮਾਰੀ, ਰੋਣਾ ਪੱਲੇ ਪੈ ਗਿਆ।
ਅੱਜ ਆ ਭਾਜੀ ਨੇ ਨਾ ਆਪਣੀ ਰੋਸਟਿੰਗ ਬਹੁਤ ਈਜ਼ੀ ਕਰਤੀ। ਖੁਦ ਹੀ ਕਹੀ ਜਾਂਦਾ ਇੰਨੀ ਨਹੀਂ ਸੋਹਣੀ ਲੱਗਦੀ ਹੈਗੀ, ਤੇ ਕਹਿੰਦੇ ਮੈਂ ਸੋਹਣੀ ਲੱਗ ਕੇ ਕਰਨਾ ਵੀ ਕੀ ਹੈ, ਤੇ 4 ਘੰਟੇ ਦਾ ਇੱਥੇ ਮੇਕਅਪ ਕਿਉਂ ਥੱਪਣ ਲੱਗੀ ਹੋਈ ਹੈ? ਤੇ ਦੂਜੀ ਗੱਲ, ਜਿਹੜੇ ਤੇ ਗੁੱਸਾ ਜਿੱਤੇ ਆਉਂਦਾ ਹੈਗਾ, ਰੋਣ ਮੇਰੇ ਦੁਸ਼ਮਣ ਜਿਹੜੇ ਮੇਰੇ ਤੋਂ ਮੱਚਦੇ ਆ। ਤੁਹਾਡੇ ਕੋਲ ਮੱਚਣ ਜੋਗਾ ਹੈ ਕੀ? ਵਿਊ ਆਉਂਦੇ ਆ ਤੇ ਤੁਹਾਡੇ ਘਰੇ ਆਟਾ ਪੈਂਦਾ ਹੈਗਾ। ਲੋਕੀ ਵਿਊ ਦਿੰਦੇ ਆ ਤੇ ਤੁਸੀਂ ਆਹ ਸਮਾਨ ਖਰੀਦ ਕੇ ਲਿਆਉਂਦੇ ਹੈਗੇ ਹੋ। ਸਮਝ ਤੋਂ ਬਾਹਰ ਹੈ, ਮੱਚਦੇ ਆ, ਮੱਚਦੇ, ਜਿਹੜਾ ਦੇਖੋ ਇਹੀ ਭੌਂਕਣ ਲੱਗਿਆ ਹੋਇਆ। ਫਿਰ ਕਹਿਣਗੇ ਸਾਨੂੰ ਬੋਲਦੇ ਬੋਲਦੇ। ਨਾਲੇ ਕਿਹੜੇ ਤੇਰੇ ਦੁਸ਼ਮਣ? ਕਿਹੜਾ ਤੇਰਾ ਕਿਸੇ ਨਾਲ ਵੱਟ ਬੰਨੇ ਦਾ ਰੌਲਾ ਹੈ? ਦੁਸ਼ਮਣ, ਦੁਸ਼ਮਣ, ਦੁਸ਼ਮਣੀ ਹੁੰਦੀ ਪਤਾ ਕੀ ਹੈ? ਇੱਕ ਦੁਸ਼ਮਣੀ ਨਹੀਂ ਭੁਗਤਾਈ ਜਾਣੀ।
ਰੋਣਾ ਪੱਲੇ ਪੈ ਗਿਆ। ਚਲਿਏ।
ਵੀਡੀਓ ਬਣਾਈ ਜਾਂਦੇ ਸੀ, ਦੱਸ ਤਾਂ ਦਿੰਦੇ।
ਕਿਉਂ ਦੱਸਣਾ? ਵੀਡੀਓ ਥੋੜੀ ਨਾ ਦੱਸ ਕੇ ਬਣਾਈ ਦੀ ਹੁੰਦੀ।
ਬਸ।
ਵਾਹ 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 ਵਾਹ, ਸੰਦੂਰ ਭਰਨਾ ਨਹੀਂ ਆਇਆ, ਐਕਟਿੰਗ ਕਰਨੀ ਆ ਗਈ। 20 ਮਿੰਟ ਦਾ ਉਹ ਤੇਰੇ ਸਿਰਹਾਣੇ ਫੋਨ ਲੈ ਕੇ ਖੜਾ ਹੋਇਆ ਤੇ ਤੈਨੂੰ ਪਤਾ ਹੀ ਨਹੀਂ ਤੇਰੀ ਵੀਡੀਓ ਬਣਦੀ ਹੈ। ਤੇ ਫਿਰ ਹੁਣ ਤੁਹਾਨੂੰ ਗਾਲਾਂ ਨਾ ਕੱਢੀਏ ਤੇ ਕੀ ਕਰੀਏ? ਚੱਕ ਲੈ ਫਿਰ ਬੰਦਾ ਜੁੱਤੀ, ਜਿਹੜਾ ਤੁਸੀਂ ਲੋਕਾਂ ਨੂੰ ਬੇਵਕੂਫ ਬਣਾਉਂਦੇ ਹੋ। ਸਾਰੇ ਖੇਖਣ ਦਿਖਾਤੇ ਆ, ਹਜੇ ਤੇ ਕਹਿੰਦੇ ਵੀਡੀਓ ਬਣਦੀ ਪਈ ਸੀ, ਦੱਸ ਤਾਂ ਦਿੰਦੇ। ਤੂੰ ਕੱਲ ਦੀ ਨਿਆਣੀ ਹੈਗੀ ਹੈ, ਤੈਨੂੰ ਪਤਾ ਹੀ ਨਹੀਂ ਹੈਗਾ। ਸਭ ਕੁਝ ਤੁਹਾਡੀ ਮਿਲੀ ਭੁਗਤ ਹੈ। ਮੈਂ ਆਪਣੀ ਪਿਛਲੀ ਵੀਡੀਓ 'ਚ ਵੀ ਕਿਹਾ ਸੀ, ਤੁਹਾਨੂੰ ਤਾਂ ਹੁਣ ਮਿਲ ਕੇ ਚੱਲਣਾ ਹੀ ਪੈਣਾ, ਕਿਉਂਕਿ ਤੁਸੀਂ ਵਲੌਗਿੰਗ ਕਰਨੀ ਹੈ, ਤੁਹਾਨੂੰ ਕੰਟੈਂਟ ਚਾਹੀਦਾ ਹੈ, ਕਿਉਂਕਿ ਟੈਲੈਂਟ ਤਾਂ ਤੁਹਾਡੇ ਕੋਈ ਪੱਲੇ ਹੈ ਨਹੀਂ। ਹੁਣ ਮੈਂ ਇਹਨਾਂ ਨੂੰ ਗਾਲਾਂ ਨਾ ਕੱਢਾਂ ਤੇ ਫਿਰ ਮੈਂ ਕੀ ਕਰਾਂ? ਕਮੈਂਟਾਂ 'ਚ ਤੁਸੀਂ ਆਪੇ ਬਾਕੀ ਚੀਜ਼ਾਂ ਦੱਸ ਦਿਓ।
ਸਾਰੇ ਜਣੇ ਵਧੀਆ ਹੋਵੋਗੇ। ਤੇ ਪਹਿਲਾਂ ਤੁਸੀਂ ਦੇਖਿਆ, ਉਹ ਤਾਂ ਮੇਰੇ ਤੇ ਮੇਰੇ ਹਸਬੈਂਡ ਵਿੱਚ ਥੋੜਾ ਜਿਹਾ ਮਜ਼ਾਕ ਸੀ ਤੇ ਸੀਰੀਅਸ ਨਾ ਲਿਓ ਇਸ ਨੂੰ। ਤੇ ਹੁਣ ਮੈਂ ਬਣਾਉਣ ਲੱਗੀ ਹਾਂ ਆਲੂ ਵਾਲੇ ਪਰੌਂਠੇ। ਅੱਜ ਤੁਹਾਨੂੰ ਵੀ ਦਿਖਾਉਂਦੇ ਆ ਕਿੱਦਾਂ ਬਣਾਉਂਦੇ ਆ। ਜੀ ਮੈਂ ਆਲੂ ਉਬਾਲ ਚੁੱਕੀ ਹਾਂ ਤੇ ਆਲੂ ਉਬਲ ਕੇ ਰੈਡੀ ਹੋ ਗਏ। ਪਹਿਲਾਂ ਇਹਨਾਂ ਨੂੰ ਮੈਸ਼ ਜੇ ਕਰ ਲਾਂਗੇ, ਦੇਖੋ।
ਅੱਛਾ, ਜੇ ਉਹ ਤੇਰੇ ਤੇ ਤੇਰੇ ਹਸਬੰਡ ਦੇ ਵਿੱਚ ਦਾ ਮਜ਼ਾਕ ਸੀ, ਫਨੀ ਮੂਮੈਂਟ ਸੀ, ਤੇ ਫਿਰ ਉਹ ਕਲਿੱਪ ਪਾਣੀ ਜ਼ਰੂਰੀ ਸੀ? ਐਡਿਟ ਕਰਨ ਲੱਗੇ ਕਲਿੱਪ ਵੀ ਕੱਟ ਸਕਦੀ ਸੀ ਨਾ। ਕਿਹਨੂੰ ਬੇਵਕੂਫ ਬਣਾਉਣ ਲੱਗੇ ਹੋਏ ਹੋ? ਜਨਤਾ ਬਹੁਤ ਸਮਝਦਾਰ ਹੋ ਗਈ ਹੈ। ਆਪਣੀ ਐਸੇ ਵੀਡੀਓ ਦੇ ਨੀਚੇ ਨਾ ਕਮੈਂਟ ਦੇਖ ਲਈਂ, ਕਿੰਨੀਆਂ ਤੈਨੂੰ ਭਰ ਭਰ ਕੇ ਲਾਹਨਤਾਂ ਪਈਆਂ ਹੈਗੀਆਂ। ਤੂੰ ਕਹਿ ਰਹੀ ਹੈ ਜੀ ਫਨੀ ਮੂਮੈਂਟ ਸੀ, ਮਾਈਂਡ ਨਾ ਕਰਿਓ ਜੀ, ਹੁਣ ਮੈਂ ਬਣਾਉਣ ਲੱਗੀ ਹਾਂ ਆਲੂ ਵਾਲੇ ਪਰਾਂਠੇ। ਨਹੀਂ, ਆਲੂ ਵਾਲੇ ਪਰਾਂਠੇ ਸਾਨੂੰ ਤਾਂ ਪਤਾ ਹੀ ਨਹੀਂ ਕਿੱਦਾਂ ਬਣਦੇ ਆ। ਆਲੂ ਉਬਾਲ ਲਓ, ਮੈਸ਼ ਕਰ ਲਓ, ਫਿਰ ਬਾਅਦ ਚੋਂ ਤੂੰ ਏਦਾਂ ਕਰ, ਨਵੇਂ ਤਰੀਕੇ ਨਾਲ ਬਣਾ, ਉਹਨਾਂ ਨੂੰ ਸਿਰ 'ਚ ਪਾ ਆਪਣੇ, ਫਿਰ ਉਸ ਤੋਂ ਬਾਅਦ ਰੋਟੀ 'ਚ ਪਾ।
ਹੈਲੋ ਗਾਇਜ਼, ਦੇਖ ਲਓ ਪਰੌਂਠਾ ਇਹ ਕਹਿੰਦੇ ਕਿ ਟੁੱਟਦਾ ਨਹੀਂ, ਹੁਣ ਉਂਗਲਾਂ ਨਾਲ ਜੋੜਦੇ ਪਏ ਨੇ। ਦੂਜੂ ਬਣਾਉਂਦੀ ਉਵੇਂ ਸੌਖੇ ਰਹਿਣੇ ਸੀ, ਥੋੜੇ ਵੱਡੇ ਬਣ ਜਾਂਦੇ, ਕੋਈ ਗੱਲ ਨਹੀਂ ਸੀ।
ਮੈਨੂੰ ਇਹੀ ਸਹੀ ਲੱਗਦਾ।
ਮੈਨੂੰ ਤਾਂ ਲੱਗਦਾ, ਤੈਨੂੰ ਸਹੀ ਲੱਗਦਾ, ਤੂੰ ਕਚੀਚੀਆਂ ਲੈ ਲੈ ਕੇ ਬਣਾ ਰਹੀ ਹੈ। ਮੂੰਹ ਇੱਧਰ ਕਰੀਂ ਮਾੜਾ ਜਿਹਾ। ਕਚੀਚੀਆਂ ਲੈ ਲੈ ਕੇ ਬਣਾ ਰਹੇ ਪਰੌਂਠੇ ਅੱਜ ਤਾਂ।
ਨਹੀਂ ਜੀ। ਦੇਖੋ ਤਾਂ ਸਹੀ ਚੈੱਕ ਕਰਕੇ ਕਿੰਨਾ ਸੋਹਣਾ ਬਣਿਆ।
ਇਹ ਤੁਸੀਂ ਦੱਸਿਓ, ਇਹ ਸੋਹਣਾ ਲੱਗਦਾ? ਮੈਨੂੰ ਤਾਂ ਲੱਗਦਾ ਇੱਧਰਲੇ ਪਾਸੋਂ ਇਹ ਟੁੱਟਿਆ ਸੀਗਾ, ਆਹ ਸੀ। ਕਿ ਚੂਰੀ ਬਣਾਉਣੀ ਇਹਦੀ?
ਆਹ ਸਿੱਖ ਲਓ ਇਹ ਤੋਂ ਆਲੂ ਵਾਲੇ ਪਰੌਂਠੇ ਬਣਾਉਣੇ। ਪਰੌਂਠੇ ਵੀ ਟੁੱਟੇ ਸੜੇ ਹੋਏ ਬਣਾਏ, ਔਰ ਪਰੌਂਠੇ ਬਣਾਉਂਦੇ ਬਣਾਉਂਦੇ ਵੀ ਇਹਦੇ ਘਰ ਵਾਲੇ ਨੇ ਇਹਦੀ ਇੰਨੀ ਕੁ ਬੇਇੱਜ਼ਤੀ ਕੀਤੀ ਹੈ ਨਾ, ਇੰਨੀ ਕੁ ਬੇਇੱਜ਼ਤੀ ਕੀਤੀ ਹੈ, ਜਿਹੜੀ ਕਿ ਤੁਸੀਂ ਸੋਚ ਵੀ ਨਹੀਂ ਸਕਦੇ। ਠੀਕ ਹੈ ਜੀ, ਸਾਰੇ ਟੁੱਟੇ ਪਰੌਂਠੇ ਬਣਾਈ ਜਾਂਦੀ ਹੈਗੀ ਹੈ। ਆਹ ਇਹਨਾਂ ਨੇ ਤੁਹਾਡੇ ਬੱਚਿਆਂ ਨੂੰ ਜਾਂ ਤੁਹਾਨੂੰ ਕੁਕਿੰਗ ਸਕਿੱਲ ਦੇਣੀਆਂ ਹੈਗੀਆਂ। ਜਿਹੜੀ ਇਹਨੇ ਆਲੂਆਂ ਦੀ ਚਟਣੀ ਬਣਾਈ ਹੈ, ਉਹ ਮੈਂ ਕਹਿੰਦੀ ਪੂਰੇ ਭਾਰਤ ਦੇ ਵਿੱਚ ਕਿਸੇ ਨੇ ਨਹੀਂ ਬਣਾਈ ਹੋਣੀ ਜਿਹੜੀ ਚਟਨੀ ਇਹਨੇ ਬਣਾਈ ਹੈਗੀ ਹੈ। ਬਸ ਗਾਇਜ਼, ਮੈਂ ਹੋਰ ਨਹੀਂ ਦੇਖ ਸਕਦੀ ਇਹਨਾਂ ਦਾ ਵਲੌਗ। ਆਪਾਂ ਚੱਲਦੇ ਹਾਂ ਆਪਣੇ ਅਗਲੇ ਟੌਪਿਕ ਵੱਲ।
ਕੀ ਚੱਲਦਾ ਵਾ ਅੱਜ ਕੱਲ੍ਹ, ਕੀ ਚੱਲਣਾ ਵਾ ਅੱਜ ਕੱਲ੍ਹ ਤਾਂ ਰਣਜੀਤ ਕੌਰ ਭਾਬੀ ਦੇ ਅੱਖਾਂ ਚੁੰਮੇ ਚੱਲਦੇ ਨੇ। ਜਿਹੜੇ ਮੈਨੂੰ ਪੁੱਛਦੇ ਨੇ ਵੀ ਅੱਜ ਕੱਲ੍ਹ ਕੀ ਚੱਲਦਾ ਵਾ, ਅੱਜ ਕੱਲ੍ਹ ਕੀ ਚੱਲਣਾ ਵਾ, ਅੱਜ ਕੱਲ੍ਹ ਤਾਂ ਰਣਜੀਤ ਕੌਰ ਭਾਬੀ ਦੇ ਅੱਖਾਂ ਚੁੰਮੇ ਚੱਲਦੇ ਨੇ।
ਇਹ ਹੈਗੀ ਜਗਤ ਭਾਬੀ ਰਣਜੀਤ ਕੌਰ, ਵਾਹਿਯਾਤ ਹਰਕਤਾਂ ਕਰਦੀ ਹੈ। ਇਹ ਹੈਗੀ ਜੜ ਗੰਦ ਦੀ। ਜੇ ਇਹਨੂੰ ਪਹਿਲਾਂ ਰੋਕਿਆ ਗਿਆ ਹੁੰਦਾ ਤਾਂ ਮੀਨੂ ਸੀਰਾ, ਕਿਰਨ ਬਠਿੰਡਾ, ਐਕਸੈਟਰਾ ਐਕਸੈਟਰਾ, ਹੋਰ ਪਤਾ ਨਹੀਂ ਜਿਹੜੀਆਂ ਵੀ ਜਿੰਨੀਆਂ ਵੀ ਪੈਦਾ ਹੋਈਆਂ, ਉਹਨਾਂ ਨੇ ਪੈਦਾ ਨਹੀਂ ਹੋਣਾ ਸੀ। ਬਟ ਅੱਜ ਜਿਹੜਾ ਮੇਰਾ ਮੁੱਦਾ ਹੈ ਇਹਦੇ ਉੱਤੇ ਗੱਲ ਕਰਨ ਦਾ, ਉਹ ਇਹ ਨਹੀਂ ਹੈਗੇ ਦੋਨੋਂ ਜਣੇ, ਇਹਨਾਂ ਦੀ ਕੁੜੀ ਬਾਰੇ ਗੱਲ ਕਰਨੀ ਹੈਗੀ ਹੈ। ਮਾਂ ਪਿਓ ਚਾਹੁੰਦਾ ਹੁੰਦਾ ਅਸੀਂ ਜਿੱਦਾਂ ਦੀ ਜ਼ਿੰਦਗੀ ਬਿਤਾਈਏ ਬਿਤਾਈਏ, ਲੇਕਿਨ ਅਸੀਂ ਆਪਣੇ ਬੱਚੇ ਨੂੰ ਬੈਟਰ ਫਿਊਚਰ ਦੇ ਸਕੀਏ। ਬਟ ਇਸ ਭਾਬੀ ਰਣਜੀਤ ਕੌਰ ਨੇ, ਉਫ, ਨਾਲੇ ਇਹਦਾ ਜਿਹੜਾ ਜਿੰਦਾ ਹੰਸ ਘਰ ਵਾਲਾ, ਮੈਨੂੰ ਤਾਂ ਨਹੀਂ ਲੱਗਦਾ ਉਹ ਜਿੰਦਾ ਹੰਸ ਹੈਗਾ, ਉਹਨੇ ਕੁੜੀ ਨੂੰ ਵੀ ਉਸੇ ਰਾਹ ਤੇ ਤੋਰ ਲਿਆ, ਮਸ਼ਕਰੀਆਂ ਕਰਨ ਨੂੰ, ਅੱਖਾਂ ਮਾਰਨ ਨੂੰ, ਚੁੰਮੀਆਂ ਦੇਣ ਨੂੰ।
ਹਾਏ ਜਾਨੂ, ਮੈਂ ਰਸਮਲਾਈ ਖਵਾ ਦੇ, ਮੈਂ ਤੇਰੇ ਨਾਲ ਵਿਆਹ ਕਰਵਾਉਂਗੀ। ਹਾਏ ਜਾਨੂ, ਮੈਂ ਰਸਮਲਾਈ ਖਵਾ ਦੇ, ਮੈਂ ਤੇਰੇ ਨਾਲ ਵਿਆਹ ਕਰਵਾਉਂਗੀ।
ਹਾਂ, ਹੁਣ ਇੱਥੇ ਕੀ ਮੈਸੇਜ ਦੇਣਾ ਚਾਹ ਰਹੇ ਪਬਲਿਕ ਨੂੰ ਵੀ ਕੁੜੀ ਨੂੰ ਰਸਮਲਾਈ ਖਵਾਓ ਤੇ ਵਿਆਹ ਕਰਵਾ ਲਓ, ਚਾਹੇ ਜੋ ਮਰਜ਼ੀ ਕਰ ਲਓ। ਵੀ ਕੁੜੀਆਂ ਦੀ ਇੰਨੀ ਛੋਟੀ ਜਿਹੀ ਮੈਂਟਲ ਸੋਚ ਹੈਗੀ ਹੈ, ਰਸਮਲਾਈ ਖਵਾਓ ਤੇ ਵਿਆਹ। ਮੈਂ ਅੱਗੇ ਹੋਰ ਕਲਿੱਪਾਂ ਵੀ ਸ਼ੋਅ ਕਰਦੀ ਹਾਂ। ਇਸ ਫੰਕਸ਼ਨ ਦੇ ਵਿੱਚ ਇਹਦਾ ਮਾਂ ਵੀ ਹੈ, ਪਿਓ ਵੀ ਹੈ, ਉਹਨਾਂ ਨੂੰ ਨਹੀਂ ਦਿਖਦਾ ਇਹਨਾਂ ਦੀ ਕੁੜੀ ਦੇ ਸੂਟ ਦਾ ਗਲਾ ਕਿੰਨਾ ਡੀਪ ਹੈ? ਕੀ ਨਹੀਂ ਦਿਖ ਰਿਹਾ? ਪਬਲਿਕ ਨੂੰ ਕੀ ਦਿਖਾ ਕੇ ਅਟਰੈਕਟ ਕਰ ਰਹੀ ਹੈ? ਨਾਲੇ ਕਿਸੇ ਆਰਟਿਸਟ ਦੇ ਫੰਕਸ਼ਨ ਦੇ ਉੱਤੇ ਤੁਸੀਂ ਸਟੇਜ ਦੇ ਮੂਹਰੇ ਇਸ ਤਰ੍ਹਾਂ ਕਿਸ ਤਰ੍ਹਾਂ ਡਾਂਸ ਕਰ ਸਕਦੇ ਹੋ? ਉਹ ਤਾਂ ਵਿਚਾਰਾ ਗੁਰਨਾਮ ਭੁੱਲਰ ਚੰਗਾ ਸੀ, ਜਿਹਨੇ ਕੁਛ ਕਿਹਾ ਨਹੀਂ, ਨਹੀਂ ਤਾਂ ਉਹ ਬਾਊਂਸਰ ਬੁਲਾਉਂਦਾ ਤੇ ਇਹਨੂੰ ਸਾਈਡ ਤੇ ਕਰਦਾ। ਜੇ ਪਬਲਿਕ ਥੋੜਾ ਜਿਹਾ ਇਹਨਾਂ ਨੂੰ ਗਰੀਬ ਹੋਣ ਦੇ ਨਾਤੇ ਥੋੜਾ ਜਿਹਾ ਬੁਲਾ ਲੈਂਦੀ ਹੈ, ਰਿਸਪੈਕਟ ਦੇ ਦਿੰਦੀ ਹੈ, ਇਹਦਾ ਮਤਲਬ ਕਿ ਤੁਸੀਂ ਨਾਜਾਇਜ਼ ਫਾਇਦਾ ਚੁੱਕੋਗੇ? ਔਰ ਇਸ ਕੁੜੀ ਦੀ ਉਮਰ ਦੇਖੋ ਕਿੰਨੀ ਕੁ ਹੈਗੀ ਹੈ, 18-20 ਸਾਲ ਦੀ ਹੋਊਗੀ, ਔਰ ਇਹਦੀ ਹਰਕਤਾਂ 18-20 ਸਾਲ ਵਾਲੀਆਂ ਹੈਗੀਆਂ? ਕੀ ਹਿਲਾ ਹਿਲਾ ਕੇ ਦਿਖਾਉਣ ਦੀ ਕੋਸ਼ਿਸ਼ ਕਰ ਰਹੀ ਹੈ? ਫਿਰ ਤੁਸੀਂ ਕਹਿੰਦੇ ਇਹਨਾਂ ਨੂੰ ਬੋਲੋ ਨਾ, ਬੋਲੋ ਨਾ। ਕਿਉਂ ਨਾ ਬੋਲੀਏ? ਅਗਲੀ ਕਲਿੱਪ ਦੇਖੋ।
ਮੰਮੀ, ਮੈਂ ਉਹ ਮੁੰਡੇ ਨਾਲ ਵਿਆਹ ਕਰਾਉਂਗੀ ਜਿਹੜਾ ਜਹਾਜ਼ ਚਲਾਉਂਦਾ ਹੋਵੇ ਤੇ ਡਾਲਰ ਕਮਾ ਕਮਾ ਕੇ ਨਾ ਮੈਨੂੰ ਲੈ ਕੇ ਦੇਵੇ ਡਾਲਰ। ਮੰਮੀ, ਮੈਂ ਉਹ ਮੁੰਡੇ ਨਾਲ ਵਿਆਹ ਕਰਾਉਂਗੀ।
ਜਿਹੜਾ ਮੁੰਡਾ ਨਾ ਜਹਾਜ਼ ਚਲਾਉਂਦਾ ਹੋਊਗਾ, ਪਾਇਲਟ ਹੋਊਗਾ, ਉਹ ਤੇਰੇ ਵਰਗੇ ਅਨਪੜ੍ਹ ਦੇ ਨਾਲ ਵਿਆਹ ਨਹੀਂ ਕਰਾਂਦਾ ਹੋਊਗਾ, ਜਿਹੜੀ ਸ਼ਰੇਆਮ ਆਪਣੇ ਰਿਸ਼ਤੇ ਭੇਜੀ ਜਾ ਰਹੀ ਹੈ, ਕਦੀ ਰਸਮਲਾਈ ਖਾਤਰ ਤੇ ਕਦੀ ਕਿਸੇ ਖਾਤਰ, ਠੀਕ ਹੈ। ਤੇ ਹੁਣ ਭਾਬੀ ਰਣਜੀਤ ਕੌਰ ਪਿੱਛੇ ਕੀ ਕਰ ਰਹੀ ਹੈ? ਅੱਖਾਂ ਮਾਰੀ ਜਾ ਰਹੀ ਹੈ, ਚੁੰਮੇ ਦੇਈ ਜਾ ਰਹੀ ਹੈ। ਇਹਦੀ ਇਹ ਉਮਰ ਹੈ? ਇਹਨੂੰ ਨਹੀਂ ਪਤਾ ਪਹਿਲਾਂ ਜੋ ਕਰ ਲਿਆ ਕਰ ਲਿਆ, ਹੁਣ ਇਹਦੀ ਕੁੜੀ ਜਵਾਨ ਹੋ ਗਈ, ਮੈਂ ਆਪਣੀ ਹਰਕਤਾਂ ਸੁਧਾਰ ਲਵਾਂ। ਪਰ ਨਹੀਂ, ਅਸੀਂ ਤਾਂ ਖੇਖਣ ਕਰਨੋਂ, ਗੰਦ ਪਾਣੋਂ ਨਹੀਂ ਹਟਣਾ।
ਮੰਮੀ, ਮੈਂ ਉਹ ਮੁੰਡੇ ਨਾਲ ਵਿਆਹ ਕਰਾਉਣਾ ਜਿਹੜਾ ਮੈਨੂੰ ਆਈਫੋਨ ਲੈ ਕੇ ਦੇਵੇ, ਨਾਲ ਡਾਇਮੰਡ ਦੀ ਰਿੰਗ ਲੈ ਕੇ ਦੇਵੇ। ਮੰਮੀ, ਮੈਂ ਉਹ ਮੁੰਡੇ ਨਾਲ ਵਿਆਹ ਕਰਾਉਣਾ ਜਿਹੜਾ ਮੈਨੂੰ ਆਈਫੋਨ ਲੈ ਕੇ ਦੇਵੇ, ਨਾਲ ਡਾਇਮੰਡ ਦੀ ਰਿੰਗ ਲੈ ਕੇ ਦੇਵੇ।
ਲੋ ਜੀ, ਇਹਦੀ ਡਿਮਾਂਡ ਵੱਧ ਗਈ। ਪਹਿਲਾਂ ਰਸਮਲਾਈ ਸੀ, ਹੁਣ ਆਈਫੋਨ ਤੇ ਡਾਇਮੰਡ ਤੇ ਰਿੰਗ। ਲੱਗਦਾ ਟੈਂਪਰਾਮੈਂਟ ਇਹਦਾ ਜ਼ਿਆਦਾ ਹਾਈ ਹੋ ਰਿਹਾ, ਇਹ ਵੀ ਫੀਲਿੰਗ ਚੱਕਣ ਲੱਗ ਗਈ ਹੈ।
ਲੁਧਿਆਣੇ ਵਾਲੀਏ, ਜਿੰਦ ਨੂੰ ਤੂੰ ਲੱਗੇ ਜਾਨ ਤੋਂ ਪਿਆਰੀਏ, ਤੇਰੇ ਜਿਹੀ ਜੱਗ ਤੇ ਨਾ ਹੋਰ ਹੋਣੀ ਏ। ਮੋਨਾਲੀਸਾ ਨਾਲੋਂ ਭਾਬੀ ਵੱਧ ਸੋਹਣੀ ਏ, ਮੋਨਾਲੀਸਾ ਨਾਲੋਂ ਭਾਬੀ ਵੱਧ ਸੋਹਣੀ ਏ, ਮੋਨਾਲੀਸਾ ਨਾਲੋਂ ਭਾਬੀ ਵੱਧ ਸੋਹਣੀ ਏ, ਮੋਨਾਲੀਸਾ ਨਾਲੋਂ ਭਾਬੀ ਵੱਧ ਸੋਹਣੀ ਏ।
ਸੱਚੀ ਗੱਲ ਆ, ਭਾਬੀ ਤਾਂ ਮੋਨਾਲੀਸਾ ਤੋਂ ਵੱਧ ਸੋਹਣੀ ਆ।
ਗੱਲ
ਸੱਤਿਆਨਾਸ਼ ਹੋਇਆ ਪਿਆ, ਬੇੜਾ ਗਰਕ ਹੋਇਆ ਪਿਆ। ਕੁੜੀ ਆਪਣੀ ਮਾਂ ਨੂੰ ਹੀ ਭਾਬੀ ਕਹੀ ਜਾਂਦੀ ਹੈ। ਤੂੰ ਆਪ ਤਾਂ ਸਾਰਾ ਦਿਨ ਨਾਈਟ ਸੂਟ ਪਾ ਕੇ ਅੱਗਾ ਪਿੱਛਾ ਦਿਖਾਉਂਦੀ ਰਹਿੰਦੀ ਹੈ, ਪਰ ਕੁੜੀ ਦੇ ਉੱਤੇ ਤਾਂ ਚੁੰਨੀ ਦੇ ਲਾ। ਰੱਬ ਨੇ ਸਿਹਤ ਸੋਹਣੀ ਦਿੱਤੀ ਤੇਰੀ ਕੁੜੀ ਨੂੰ, ਥੋੜਾ ਢੱਕ ਕੇ ਰੱਖ। ਜਿਹੜੇ ਕੰਮਾਂ ਤੇ ਤੂੰ ਲੱਗੀ ਸੀ, ਆਪਣੀ ਧੀ ਨੂੰ ਇਹ ਕੰਮਾਂ ਤੇ ਕੌਣ ਲਾਂਦਾ ਹੈਗਾ? ਤੂੰ ਤਾਂ ਬਿਲਕੁਲ ਹੀ ਭ੍ਰਿਸ਼ਟੀ ਗਈ, ਤੇਰਾ ਬੁੱਧੀ ਬਿਲਕੁਲ ਭ੍ਰਿਸ਼ਟੀ ਗਈ ਹੈਗੀ।
ਕੁੜੀਆਂ ਘਰ ਦੀ ਲਕਸ਼ਮੀ ਹੁੰਦੀਆਂ, ਧੀਆਂ ਧਿਆਣੀਆਂ ਨੂੰ ਘਰਾਂ ਦੇ ਅੰਦਰ ਰੱਖੀਦਾ ਹੁੰਦਾ। ਤੂੰ ਤਾਂ ਉਹਨੂੰ ਖੁਦ ਉਹਨੂੰ ਉਹੀ ਹਰਕਤਾਂ ਤੇ ਲਾ ਲਿਆ, ਚੁੰਮੀਆਂ ਪੱਪੀਆਂ ਕਰਨ ਤੇ। ਮੁੰਡਿਆਂ ਦੇ ਰਿਸ਼ਤੇ ਉਹ ਮੰਗਦੀ ਪਈ ਹੈ, ਚੰਗਾ ਲੱਗਦਾ? ਭਾਬੀ, ਇਹਨੂੰ ਕੁੜੀ ਨੂੰ ਅੰਦਰ ਰੱਖ ਤੇ ਚੰਗਾ ਘਰ ਦੇਖ ਕੇ ਵਿਆਹ ਕਰਕੇ ਤੋਰ ਦੇ ਇਹਨੂੰ। ਹਾਂਜੀ, ਇਹ ਸੀ ਅੱਜ ਦੀ ਵੀਡੀਓ। ਬਾਕੀ ਰੀਤ ਆਕਾਸ਼ ਵਾਲੇ ਮਾਮਲੇ ਦੇ ਵਿੱਚ ਕੀ ਪ੍ਰੋਗਰੈਸ ਹੈ, ਕੱਲ ਮੈਂ ਵੀਡੀਓ ਬਣਾ ਕੇ ਤੁਹਾਨੂੰ ਸਾਰਾ ਕੁਝ ਦੱਸੂੰਗੀ ਵੀ ਪ੍ਰੋਸੈਸ ਕਿੱਥੇ ਤੱਕ ਪਹੁੰਚਿਆ, ਸਾਰੇ ਸਕਰੀਨਸ਼ਾਟ ਵੀ ਨਾਲ ਲਗਾਉਂਗੀ। ਤੇ ਆਪਾਂ ਕੋਈ ਨਹੀਂ, ਆਪਣੇ ਕੰਮ ਲੱਗੇ ਹੋਏ ਆ, ਆਪਾਂ ਆਪਣਾ ਆਫਿਸ ਦਾ ਕੰਮ ਵੀ ਨਹੀਂ ਛੱਡਣਾ, ਵੀਡੀਓ ਬਣਾਉਣੀਆਂ ਵੀ ਨਹੀਂ ਛੱਡਣੀਆਂ ਹੈਗੀਆਂ ਤੇ ਆਪਣੀ ਜਿਹੜੀ ਫੈਮਿਲੀ ਲਾਈਫ ਹੈ ਉਹ ਵੀ ਨਹੀਂ ਖਰਾਬ ਕਰਨੀ। ਸਾਰਾ ਕੁਝ ਮੈਂ ਧਿਆਨ 'ਚ ਰੱਖਦੇ ਹੋਏ ਉਹ ਪ੍ਰੋਸੈਸ ਔਨ ਗੋਇੰਗ ਹੈ। ਫਿਰ ਮਿਲਦੇ ਹਾਂ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ। ਖੁਸ਼ ਰਹੋ, ਹੱਸਦੇ ਰਹੋ, ਵਸਦੇ ਰਹੋ, ਜਵਾਨੀਆਂ ਮਾਣੋ, ਆਨੰਦ ਮਾਣੋ, ਚੰਗੇ ਕੰਟੈਂਟ ਦੇਖੋ ਤੇ ਚੰਗੇ ਨੂੰ ਪ੍ਰਮੋਟ ਕਰੋ।